ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਆਰਐਸਐਸ ਦਾ ਦੱਲਾ ਪੰਨੂ ਮੁਰਦਾਬਾਦ, ਮੁਰਦਾਬਾਦ। ਆਰਐਸਐਸ ਦਾ ਦੱਲਾ ਪੰਨੂ ਮੁਰਦਾਬਾਦ, ਮੁਰਦਾਬਾਦ।
ਪੰਨੂ ਕੁੱਤਾ ਹਾਏ ਹਾਏ
ਹਾਏ ਹਾਏ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਪੰਨੂ ਕੁੱਤਾ ਹਾਏ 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 ਹਾਏ। ਪੰਨੂ ਕੁੱਤਾ ਹਾਏ ਹਾਏ
ਹਾਏ ਹਾਏ ਹਾਏ ਹਾਏ। ਲਾਓ ਅੱਗੇ ਉਹ ਐਵੇਂ ਲੈਟਰ ਲੈਟਰ।
ਯਾਰ, ਪਰਾਲੀ ਚਲੋ ਬਈ, ਪੰਨੂ ਕੁੱਤਾ ਮਰ ਗਿਆ, ਮਰ ਗਿਆ, ਮਰ ਗਿਆ।
ਭਾਜੀ, ਸਾਈਡ ਹੋ ਜਾਓ।
ਕੁੱਤਾ ਹਾਏ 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 ਹਾਏ। ਕਰੋ ਸਿਆਪਾ ਹਾਏ ਹਾਏ
ਹਾਏ ਹਾਏ ਹਾਏ ਹਾਏ।
ਪੰਨੂ ਕੁੱਤਾ ਹਾਏ ਹਾਏ
ਹਾਏ ਹਾਏ ਹਾਏ ਹਾਏ।
ਪੰਨੂ ਕੁੱਤਾ ਹਾਏ ਹਾਏ
ਹਾਏ ਹਾਏ ਹਾਏ ਹਾਏ।
ਲਾਓ ਥੋੜਾ ਜਿਹਾ ਖੋਲ ਦਿਓ।
ਜੈ ਭੀਮ, ਜੈ ਭਾਰਤ, ਜੈ ਭਾਰਤ, ਜੈ ਭਾਰਤ।
ਜੈ ਭੀਮ, ਜੈ ਭੀਮ, ਹਾਏ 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 ਹਾਏ। ਪੰਨੂ ਕੁੱਤਾ ਹਾਏ ਹਾਏ
ਹਾਏ ਹਾਏ ਹਾਏ ਹਾਏ।
ਯਾਰ।
ਬਾਜੀ।
ਕੁੱਤਾ ਹਾਏ ਹਾਏ, ਪੰਨੂ ਕੁੱਤਾ ਹਾਏ ਹਾਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਗੁਰਪਤਵੰਤ ਸਿੰਘ ਪੰਨੂ ਵੱਲੋਂ ਜੋ ਇਕੱਤੀ ਮਾਰਚ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਫਿਲੌਰ ਦੇ ਵਿਖੇ ਪਿੰਡ ਨੰਗਲ ਦੇ ਵਿੱਚ ਜਿਹੜੇ ਬੁੱਤ ਦੇ ਨਾਲ ਇੱਕ ਛੇੜਖਾਨੀ ਜਿਹੜੀ ਕੀਤੀ ਗਈ ਔਰ ਗੰਦੇ ਲਫ਼ਜ਼ਾਂ ਦੇ ਨਾਲ ਜੋ ਉਹਨੇ ਸਪੀਚ ਕੀਤੀ ਔਰ ਜ਼ਿੰਮੇਵਾਰੀ ਲਈ, ਉਸ ਦੀ ਅਸੀਂ ਅੱਜ ਸਮੂਹ ਬਾਲਮੀਕਨ ਸਮਾਜ ਇਕੱਠਾ ਹੋ ਕੇ ਅੱਜ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਹੈ ਔਰ ਪੁਤਲਾ ਫੂਕ ਪ੍ਰਦਰਸ਼ਨ ਕਰ ਰਿਹਾ ਹੈ। ਅਸੀਂ ਇਹੀ ਕਹਿਣਾ ਚਾਹੁੰਦੇ ਵੀ ਜਿਹੜੀ ਪੰਜਾਬ ਸਰਕਾਰ ਆ, ਇੱਕ ਪਾਸੇ ਤਾਂ ਦਲਿਤਾਂ ਦੇ ਹੱਕਾਂ ਦੀ ਗੱਲ ਕਰਦੀ ਆ, ਬਾਬਾ ਸਾਹਿਬ ਦੀਆਂ ਫੋਟੋਆਂ, ਸ਼ਹੀਦੇ ਆਜਮ ਭਗਤ ਸਿੰਘ ਦੀਆਂ ਫੋਟੋਆਂ ਲਗਾ ਕੇ ਦਫ਼ਤਰਾਂ ਦੇ ਸਰ- ਸਰਕਾਰੀ ਅਦਾਰਿਆਂ ਦੇ ਵਿੱਚ।
ਹਾਂਜੀ।
ਸਰਕਾਰੀ ਅਦਾਰਿਆਂ ਦੇ ਵਿੱਚ ਫੋਟੋਆਂ ਲਵਾ ਕੇ ਡਾਕਟਰ ਬੀ ਆਰ ਅੰਬੇਦਕਰ ਦੀ ਸੋਚ ਨੂੰ ਅੱਗੇ ਵਧਾਉਣ ਦੀ ਗੱਲ ਕਰਦੀ ਹੈ। ਅੱਜ ਪੰਜਾਬ ਦੇ ਵਿੱਚ ਦੂਜੀ ਵਾਰ ਜਿਹੜਾ ਬਾਬਾ ਸਾਹਿਬ ਦੇ ਬੁੱਤ ਦੇ ਨਾਲ ਛੇੜਖਾਨੀ ਹੋਈ, ਪਰ ਤੁਸੀਂ ਇਹ ਦੇਖੋ, ਜਿਹੜੀ ਪੰਜਾਬ ਸਰਕਾਰ ਆ ਹਜੇ ਤੱਕ ਵੀ ਚੁੱਪੀ ਸਾਧ ਕੇ ਬੈਠੀ। ਇੱਕ ਵੀ ਬਿਆਨ ਉਹਨਾਂ ਦੇ ਕਿਸੇ ਲੀਡਰ ਵੱਲੋਂ ਜਾਂ ਸੀਐਮ ਭਗਵੰਤ ਮਾਨ ਵੱਲੋਂ ਨਹੀਂ ਆਇਆ। ਸਾਡੀ ਇਹੀ ਅਪੀਲ ਆ ਵੀ ਐਤਕੀ ਜਿਹੜਾ ਸੈਸ਼ਨ ਹੋਣ ਜਾ ਰਿਹਾ, ਉਹਦੇ ਵਿੱਚ ਸਰਕਾਰ ਜਿਹੜਾ ਇਹੋ ਜਿਹਾ ਮਤਾ ਪਾਸ ਕਰੇ ਤਾਂ ਜੋ ਕੋਈ ਵਿਦੇਸ਼ ਦੇ ਵਿੱਚ ਬਹਿ ਕੇ ਵੀ ਕਿਸੇ ਵੀ ਧਰਮ ਦੇ ਖਿਲਾਫ ਟਿੱਪਣੀ ਕਰਦਾ ਜਾਂ ਛੇੜਛਾਨੀ ਕਰਦਾ ਵਾ, ਉਹ 'ਤੇ ਬਣਦੀ ਕਾਨੂੰਨੀ ਕਾਰਵਾਈ ਇਹੋ ਜਿਹੀ ਧਾਰਾ ਹੋਣੀ ਚਾਹੀਦੀ ਤਾਂ ਜੋ ਉਹਨੂੰ ਵਿਦੇਸ਼ ਚੋਂ ਲਿਆ ਕੇ ਇੱਧਰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਔਰ ਪੰਜਾਬ ਦੇ ਅੰਦਰ ਪੰਜਾਬੀ ਲੋਕ ਜਿਹੜੇ, ਸਾਡਾ ਭਾਈਚਾਰਾ ਜਿਹੜਾ ਮਜ਼ਬੂਤ ਆ। ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਸਾਡਾ ਸਿੱਖ, ਹਿੰਦੂ, ਮੁਸਲਿਮ, ਈਸਾਈ ਭਾਈਚਾਰਾ ਸਾਰਾ ਇੱਕ ਵਾ। ਅਸੀਂ ਦਲਿਤ ਜਥੇਬੰਦੀਆਂ ਇੱਕ ਵਾ। ਕੋਈ ਵੀ ਇਹੋ ਜਿਹੀ ਲੋਕ ਜਿਹੜੇ ਇਹ ਆਰਐਸਐਸ ਦੇ ਜਿਹੜੇ ਏਜੰਟਰ ਆ, ਏਜੰਸੀਆਂ ਦੇ ਲੋਕ, ਇਹ ਸਰਕਾਰਾਂ ਦੁਆਰਾ ਹੀ ਇਹੋ ਜਿਹੇ ਮਾਹੌਲ ਨੂੰ ਖਰਾਬ ਕਰਾਇਆ ਜਾ ਰਿਹਾ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਚੌਦਾਂ ਅਪ੍ਰੈਲ ਨੂੰ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਨ ਆ ਰਿਹਾ। ਉਸ ਵੱਲੋਂ ਇੱਕ ਗੱਲ ਕਹੀ ਗਈ ਵੀ ਇਸ ਦਿਨ ਚੌਦਾਂ ਅਪ੍ਰੈਲ ਨੂੰ ਜਿਹੜਾ ਅਸੀਂ ਬੁੱਤ ਜਿਹੜੇ ਉਖਾੜਾਂਗੇ। ਸਾਡਾ ਖੁੱਲਾ ਚੈਲੰਜ ਆ, ਚੌਦਾਂ ਅਪ੍ਰੈਲ ਨੂੰ ਭਗਵਾਨ ਜਿਹੜਾ ਡਾਕਟਰ ਬੀ ਆਰ ਅੰਬੇਡਕਰ ਚੌਂਕ ਦੇ ਵਿੱਚ ਅੱਜ ਪੁਤਲਾ ਫੂਕ ਪ੍ਰਦਰਸ਼ਨ ਕਰ ਰਹੇ ਆ, ਉਸ ਦਿਨ ਅਸੀਂ ਸਮੂਹ ਸਮਾਜ ਇਕੱਠਾ ਹੋ ਕੇ ਇੱਥੇ ਪਹਿਰਾ ਦੇਵਾਂਗੇ ਔਰ ਖੁੱਲੀ ਚੇਤਾਵਨੀ ਹੈ, ਜਿਸ ਮਾਈ ਦੇ ਲਾਲ 'ਚ ਦਮ ਹੈਗਾ ਉਹ ਇੱਥੇ ਆ ਕੇ ਬੁੱਤ ਨੂੰ ਟੱਚ ਕਰਕੇ ਦਿਖਾਵੇ। ਜੈ ਭੀਮ, ਜੈ ਭਾਰਤ।
ਸਰ, ਜਿਹੜਾ ਪੰਨੂ ਵੱਲੋਂ ਬਿਆਨ ਦਿੱਤਾ ਗਿਆ ਤੇ ਉਹਦੇ ਸਬੰਧ ਦੇ ਵਿੱਚ ਪੰਜਾਬ ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਸੇਫਟੀ ਇੱਥੇ ਉਪਲਬਧ ਕੀਤੀ ਗਈ ਹੈ ਜਿੰਨੇ ਪੰਜਾਬ ਦੇ ਬੁੱਤ ਲੱਗੇ ਆ ਭੀਮ ਰਾਓ ਅੰਬੇਡਕਰ ਦੇ?
ਸਰ, ਅਜੇ ਬਟਾਲੇ ਦੇ ਵਿੱਚ ਵੀ ਅੱਜ ਇੱਕ ਬੁੱਤ ਨਾਲ ਛੇੜਖਾਨੀ ਹੋਈ ਆ।
ਦੇਖੋ, ਜਿਹੜੀ ਅੰਮ੍ਰਿਤਸਰ ਦੇ ਵਿੱਚ ਗੁਰੂ ਦੀ ਨਗਰੀ ਦੇ ਵਿੱਚ ਐਡਾ ਵੱਡਾ ਜਦੋਂ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੀ ਬੁੱਤ ਦੇ ਨਾਲ ਛੇੜਖਾਨੀ ਕੀਤੀ ਗਈ, ਸਰਕਾਰ ਉਦੋਂ ਵੀ ਚੁੱਪੀ ਸਾਧ ਕੇ ਬੈਠੀ ਰਹੀ। ਔਰ ਦੂਜੀ ਘਟਨਾ ਜਿਹੜੀ ਇਹ ਨੰਗਲ ਦੇ ਵਿੱਚ ਹੋਈ, ਜਿਹੜੀ ਫਿਲੌਰ ਦੇ ਪਿੰਡ ਪਿੰਡ ਪੈਂਦਾ, ਰਾਤ ਇੱਕ ਬਟਾਲੇ ਦੇ ਵਿੱਚ ਵੀ ਬਾਬਾ ਸਾਹਿਬ ਦੀ ਮੂਰਤੀ ਦੇ ਨਾਲ ਛੇੜਖਾਨੀ ਕੀਤੀ। ਸਰਕਾਰ ਇੱਥੋਂ ਕਲੀਅਰ ਆ ਵੀ ਸਰਕਾਰ ਏਜੰਸੀਆਂ ਦੇ ਨਾਲ ਰਲੀ ਪਈ ਆ, ਉਹਨਾਂ ਦੇ ਇਸ਼ਾਰਿਆਂ ਤੇ ਕੰਮ ਕਰਦੀ ਆ, ਉਹਨਾਂ ਦੇ ਇਸ਼ਾਰਿਆਂ ਤੇ ਕੁਝ ਹੋ ਰਿਹਾ। ਸਾਨੂੰ ਕੋਈ ਸਿਕਿਉਰਿਟੀ ਦੀ ਲੋੜ ਨਹੀਂ। ਅਸੀਂ ਜਿੰਨੇ ਵੀ ਬਾਬਾ ਸਾਹਿਬ ਦੇ ਪੈਰੋਕਾਰ ਆ, ਅਸੀਂ ਖੁਦ ਜਿਹੜੀ ਇੱਥੇ ਸਿਕਿਉਰਿਟੀ ਆਪ ਪ੍ਰੋਵਾਈਡ ਕਰਾਂਗੇ। ਅਸੀਂ ਆਪ ਬੁੱਤ ਦਾ ਜਿਹੜਾ ਖਿਆਲ ਰੱਖਾਂਗੇ। ਜਿੱਥੇ ਜਿੱਥੇ ਵੀ ਮੇਰੀ ਪੰਜਾਬ ਦੇ, ਭਾਰਤ ਦੇ ਅੰਦਰ ਜਿਹੜੇ ਲੋਕ ਅੰਬੇਡਕਰੀ ਹੈ, ਉਹਨਾਂ ਨੂੰ ਇਹੀ ਅਪੀਲ ਆ, ਜਿੱਥੇ ਵੀ ਬੁੱਤ ਵਾ ਉੱਥੇ ਆਪਣੇ ਵੱਲੋਂ ਕੈਮਰੇ ਲਵਾਏ ਜਾਣ, ਆਪਣੇ ਵੱਲੋਂ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਜਾਵੇ, ਕਿਉਂਕਿ ਸਰਕਾਰਾਂ ਨੇ ਇਹੋ ਜਿਹੇ ਕਰਕੇ ਹੀ ਰਾਜਨੀਤੀ ਕਰਨੀ ਹੈ। ਵੋਟਾਂ ਦੇ ਟਾਈਮ ਇਹਨਾਂ ਨੇ ਤੁਹਾਡੇ ਲੋਕਾਂ ਕੋਲ ਆਉਣਾ, ਪਰ ਇਹ ਦਿਨ ਮਤ ਭੁੱਲਿਓ ਵੀ ਜੋ ਸਾਡੇ ਰਹਿਬਰਾਂ ਦੀ ਬੇਅਦਬੀ ਕੀਤੀ ਗਈ ਆ, ਉਹਨੂੰ ਕਿਸੇ ਵੀ ਹਾਲ 'ਚ ਭੁੱਲਿਆ ਨਹੀਂ ਜਾਵੇਗਾ। ਇਲੈਕਸ਼ਨਾਂ ਦੇ ਟਾਈਮ ਇਹਨਾਂ ਦਾ ਬਾਈਕਾਟ ਕੀਤਾ ਜਾਵੇ। ਧੰਨਵਾਦ ਜੀ।
ਜੈ ਭੀਮ, ਜੈ ਭਾਰਤ ਜੀ।
ਇਹ ਤੁਸੀਂ ਦੇਖ ਸਕਦੇ ਆ, ਇਹ ਸੋਚੀ ਸਮਝੀ ਸਾਜ਼ਿਸ਼ ਹੈ ਏਜੰਸੀਆਂ ਨਾਲ ਮਿਲ ਕੇ ਪੰਜਾਬ ਸਰਕਾਰ। ਇਹ ਦੂਜੀ ਵਾਰੀ ਜਿਹੜੀ ਇਹ ਘਟਨਾ ਵਾਪਰ ਚੁੱਕੀ ਹੈ। ਇਸ ਵਿੱਚ ਤੁਸੀਂ ਦੇਖ ਸਕਦੇ ਕੁਝ ਵੀ ਕੋਈ ਸਖਤ ਕੋਈ ਕੋਈ ਇਹਨਾਂ ਨੇ ਕੋਈ ਕਾਨੂੰਨ ਨਹੀਂ ਬਣਾਇਆ, ਨਾ ਕੋਈ ਸਖਤ ਕੋਈ ਆਪਣਾ ਇਹਨਾਂ ਦਾ ਕਦਮ ਚੱਕਿਆ। ਇਹ ਜਾਣਬੁੱਝ ਕੇ ਜਿਹੜਾ ਵਾ ਦਲਿਤ ਭਾਈਚਾਰੇ ਨੂੰ ਟਾਰਗੇਟ ਕੀਤਾ ਜਾ ਰਿਹਾ ਬਾਰ-ਬਾਰ। ਤੇ ਇੱਕ ਜਿਹੜਾ ਪੰਨੂ ਆ, ਇਹ ਖੁਦ ਇੱਕ ਆਪਣੇ ਆਪ ਨੂੰ ਸਿੱਖ ਹਿਤੈਸ਼ੀ ਦੱਸਦਾ ਵਾ, ਜਦ ਕਿ ਤੁਸੀਂ ਦੇਖ ਸਕਦੇ ਆ ਕਦੀ ਅੱਜ ਤੱਕ ਕੋਈ ਸਿੱਖ ਕੌਮ ਦੇ ਬਾਰੇ ਕੋਈ ਇਹਨੇ ਕੋਈ ਵੀ ਹਿਤੈਸ਼ੀ ਵਾਲੀ ਕੋਈ ਗੱਲ ਕੀਤੀ ਨਹੀਂ ਆ। ਇਹ ਸਿਰਫ ਔਰ ਸਿਰਫ ਬਾਹਰ ਬੈਠ ਕੇ ਇੱਥੇ ਦੇ ਬੱਚਿਆਂ ਨੂੰ ਯੂਜ਼ ਕਰ ਰਿਹਾ ਵਾ ਕਿ ਤਾਂ ਕਿ ਇੱਥੇ ਦੰਗੇ ਹੋ ਸਕਣ। ਇਹ ਖੁਦ ਕਿਉਂ ਨਹੀਂ ਇੱਥੇ ਆਂਦਾ ਵਾ? ਇਹ ਖਾਲਿਸਤਾਨ ਦੇ ਨਾਰੇ ਲਾਉਂਦਾ ਉੱਥੇ ਬੈਠ ਕੇ। ਇਹ ਪਹਿਲਾਂ ਖੁਦ ਆਪ ਇੱਥੇ ਆਵੇ ਤੇ ਖੁਦ ਆਪਣੇ ਇੱਥੇ ਕੋਈ ਗੱਲ ਕਰਕੇ ਦਿਖਾਵੇ ਕੋਈ ਆਪਣੇ ਇਸ, ਅਹ, ਖਾਲਿਸਤਾਨ ਦੀ ਕੁਝ ਵੀ, ਕਿਉਂਕਿ ਦੇਖੋ ਬਾਹਰ ਬੈਠੇ ਗੱਲਾਂ ਕਰਨੀਆਂ ਬਹੁਤ ਸੌਖੀਆਂ ਵਾ। ਇਹਦੇ ਪਿੱਛੇ ਜਿਹੜੇ ਬੱਚੇ ਲੱਗ ਰਹੇ ਆ ਜਾਂ ਜਿਹੜਾ ਵੀ ਯੁਵਾ ਲੱਗ ਰਿਹਾ ਇਹਦੇ ਪਿੱਛੇ, ਉਹ ਥੋੜਾ ਜਿਹਾ ਚੁਕੰਨਾ ਹੋਵੇ ਕਿ ਦੇਖਣ ਤੁਹਾਨੂੰ ਇਹ ਵਰਤ ਰਿਹਾ ਬਸ। ਤੇ ਆਪਾਂ ਅਪੀਲ ਇਹ ਕਰਦੇ ਪੰਜਾਬ ਸਰਕਾਰ ਨੂੰ, ਇੱਥੇ ਜਲਦ ਜੇ ਸਖਤ ਸਖਤ ਤੌਰ ਤੇ ਨਾ ਕੋਈ ਐਕਸ਼ਨ ਲਿੱਤਾ ਗਿਆ ਤਾਂ ਅਸੀਂ ਸਮੂਹ ਭਾਈਚਾਰਾ ਅਸੀਂ ਆਪਣੇ ਜੋ ਹੋਊਗਾ ਪੰਜਾਬ ਬੰਦ ਹੀ ਖੋਲ ਦੇਵਾਂਗੇ। ਤੇ ਜੇ ਉਸ ਚੀਜ਼ ਨੂੰ ਹੁੰਦਾ ਤੁਸੀਂ ਆਪ- ਤੁਸੀਂ ਯਾਦ ਕਰ ਸਕਦੇ ਹੋ, ਫਿਰ ਦਲਿਤ ਭਾਈਚਾਰਾ ਜੋ ਵੀ ਆ ਅ, ਜ਼ਿੰਮੇਵਾਰੀ ਚੱਕੂਗਾ, ਜੋ ਕੁਝ ਵੀ ਹੋਊਗਾ। ਅ, ਮਤਲਬ ਤੁਸੀਂ ਆਪ ਦੇਖ ਸਕਦੇ ਹੋ ਕਿ ਸਰਕਾਰਾਂ ਚੁੱਪੀ ਬੈਠ ਕੇ ਬੈਠੀਆਂ, ਕੋਈ ਸ- ਪ- ਪੰਜਾਬ ਪੁਲਿਸ ਵੱਲੋਂ ਕੋਈ ਵੀ ਸਖਤ ਕਾਰਵਾਈ ਨਹੀਂ ਹੋ ਰਹੀ ਆ। ਤੁਸੀਂ ਦੇਖ ਸਕਦੇ ਹੋ ਕੱਲ੍ਹ ਰਾਤ ਦਾ ਹੋ ਚੁੱਕਾ ਹੈ, ਕੋਈ ਵੀ ਚੌਂਕ ਵਿੱਚ ਪੁਲਿਸ ਮੁਲਾਜ਼ਮ ਨਹੀਂ ਸੀਗਾ। ਤੇ ਆਪਾਂ ਖੁਦ ਹੁਣ ਇਸ ਚੀਜ਼ ਦੀ ਆਪਾਂ ਜ਼ਿੰਮੇਵਾਰੀ ਚੱਕਾਂਗੇ ਕਿ ਜੇ ਕੋਈ ਆ ਸਕਦਾ ਵਾ ਤਾਂ ਖੁੱਲ੍ਹਾ ਚੈਲੰਜ ਆ ਜੀ। ਜੈ ਭੀਮ, ਜੈ ਭਾਰਤ।